ਮੇਰਾ ਨਾਮ ਸੁਭਾ ਅਮਰੀਕ ਸਿੰਘ ਜੀ ਮੈਂ ਨਾਮਤਾਰੀ ਪੰਥਾਂ ਬਖਸ਼ੇਵਾ ਦਾ ਔਰ ਨਾਮਤਾਰੀ ਜਿਹੜੇ ਸਿੱਖ ਆਏ ਨੇ ਸੰਗਤ ਆਈ ਹੈ ਵਰਤਮਾਨ ਮੁਖੀ ਸ੍ਰੀ ਠਾਕੁਰ ਦਲੀਪ ਸਿੰਘ ਜੀ ਉਹਨਾਂ ਦੇ ਆਦੇਸ਼ ਅਨੁਸਾਰ ਸਾਨੂੰ ਇਹ ਹੁਕਮ ਹੋਇਆ ਸੀ ਅਕਾਲ ਸ੍ਰੀ ਅਕਾਲ ਸਤਿ ਸ਼ਬਦ ਜਹੇਦਾਰ ਸਿੰਘ ਸਭ ਗਿਆਨੀ ਰਗਵੀਰ ਸਿੰਘ ਜੀ ਉਹਨਾਂ ਨੂੰ ਅਸੀਂ ਬੇਨਤੀ ਪੱਤਰ ਦਿੱਤਾ ਹੈ ਕਿ ਭਾਰਤ ਦੇ ਪੁਰਵ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਪੰਥ ਰਤਨ ਦੀ ਉਪਾਦੀ ਦੇ ਕੇ ਨਵਾਜਿਆ ਜਾਵੇ ਕਿਉਂਕਿ ਉਹਨਾਂ ਨੇ ਸਿੱਖ ਪੰਥ ਦੀ ਬਹੁਤ ਸ਼ਾਨ ਵਧਾਈ ਹੈ ਸਾਰੇ ਸੰਸਾਰ ਵਿੱਚ ਔਰ ਉਹਨਾਂ ਦੇ ਵੇਲੇ ਹੋਰ ਵੀ ਬੜੇ ਉੱਚੇ ਅਹੁਦਿਆਂ ਤੇ ਸਿੱਖ ਸਥਾਪਿਤ ਹੋਏ ਜਿਸ ਤਰ੍ਹਾਂ ਕਿ ਦੇਸ਼ ਦੇ ਆਰਮੀ ਦੇ ਪ੍ਰਧਾਨ ਸੈਨਾਪਤੀ ਜਨਰਲ ਜੇ ਜੇ ਸਿੰਘ ਜਨਰਲ ਵਿਕਰਮ ਸਿੰਘ ਮੌਨਟੈਕਸ ਜੀ ਅਲੂਵਾਲੀਆ ਡਿਪਟੀ ਸਪੀਕਰ ਲੋਕ ਸਭਾ ਦੇ ਵਿੱਚ ਸਦਾ ਚਰਨ ਸਿੰਘ ਜੱਤਵਾਲ ਸੋ ਇਸ ਕਰਕੇ ਉਹਨਾਂ ਦੀਆਂ ਸਵਾਲਾਂ ਨੂੰ ਵੇਖਦੇ ਹੋਏ ਅਸੀਂ ਪੰਤੀ ਪੱਤਰ ਜਹਦਰ ਸਾਹਿਬਾਨ ਨੂੰ ਦਿੱਤਾ ਕਿ ਉਹਨਾਂ ਨੂੰ ਹੁਣ ਉਹਨਾਂ ਦੀ ਅਵਸਥਾ ਵੀ ਬਿਰਧ ਔਰ ਛੇਤੀ ਤੇ ਛੇਤੀ ਜਿਹੜਾ ਹੈ ਉਹਨਾਂ ਨੂੰ ਪੰਚ ਰਤਨ ਦੀ ਉਪਾਧੀ ਦੇ ਕੇ ਨਿਵਾਜਿਆ ਜਾਦਾ ਤੁਹਾਨੂੰ ਪਤਾ ਹੈ ਕਿ ਉਹ ਕਾਂਗਰਸੀ ਰਹੇ ਨੇ ਕਾਂਗਰਸ ਦੇ ਪ੍ਰਧਾਨ ਮੰਤਰੀ ਰਹੇ ਨੇ 84 ਦੇ ਜਿਹੜੇ ਨਾਂ ਤੇ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਹਿਬ ਤੇ ਹਮਰਾ ਭੁੱਲਿਆ ਜਾ ਸਕਦਾ ਹੈ ਨਾ 84 ਦਾ ਜਿਹੜਾ ਕਿ ਭੁੱਲਿਆ ਜਾ ਸਕਦੇ ਨੇ ਜਿੰਨੀ ਦੇਰ ਤੱਕ ਉਹ ਕਾਂਗਰਸੀ ਹੈ ਸ੍ਰੀ ਅਕਾਲ ਤਖਤ ਸਹਿਬ ਤੋਂ ਨਹੀਂ ਜਿਹੜਾ ਪੰਚ ਰਤਨ ਦਾ ਅਵਾਰਡ ਦਿੱਤਾ ਜਾ ਸਕਦਾ ਸਾਰਿਆਂ ਦਾ ਪਹਿਲਾਂ ਸਰਕਾਰ ਮਨਮੋਹ ਸਿੰਘ ਨੂੰ ਅਪੀਲ ਕਰੋ ਕਿ ਉਹ ਕਾਂਗਰਸ ਨੂੰ ਅਸਤੀਫਾ ਅਸਤੀਫਾ ਦੇਣ ਤਾਂ ਉਹ ਪ੍ਰਗਿਰਿਆ ਗਾਂਦ ਤੁਸੀਂ ਸਕੇ ਇਸ ਤਰ੍ਹਾਂ ਹੈ ਜੀ ਕਿ ਸਰਦਾਰ ਸਰਦਾਰ ਮਨਮੋਨ ਸਿੰਘ ਜੀ ਨੇ ਉਸ ਲੋਕ ਸਭਾ ਦੇ ਵਿੱਚ ਸਿੱਖ ਹੁੰਦੇ ਹੋਇਆ ਸਾਰੇ ਸਿੱਖ ਜਗਤ ਤੋਂ ਰੋ ਕੇ ਮਾਫੀ ਮੰਗੀ ਔਰ ਉਸ ਗੱਲ ਲਈ ਪਛਤਾਵਾ ਕੀਤਾ ਔਰ ਉਹਨਾਂ ਨੇ ਆਪਣੇ ਅਹੁਦੇ ਦੀ ਪਰਵਾਹ ਨਹੀਂ ਕੀਤੀ ਉਹਨਾਂ ਨੂੰ ਪਤਾ ਸੀ ਕਿ ਮੇਰਾ ਅਹੁਦਾ ਜਾ ਸਕਦਾ ਹੈ ਲੇਕਿਨ ਉਹਨਾਂ ਦੇ ਅੰਦਰ ਪੰਥਕ ਦਰਦ ਜਿਹੜਾ ਸੀ ਉਹ ਛਲਕਿਆ ਔਰ ਉਹਨਾਂ ਨੇ ਰੋ ਕੇ ਮਾਫੀ ਮੰਗੀ ਉਹਨਾਂ ਦੀ ਜਗ੍ਹਾ ਹੋਰ ਕੋਈ ਵੀ ਪ੍ਰਧਾਨ ਮੰਤਰੀ ਹੁੰਦਾ ਉਹ ਰੋ ਕੇ ਮਾਫੀ ਨਹੀਂ ਸੀ ਮੰਗਦਾ ਕਦੀ ਕਦੀ ਵੀ ਮਾਫੀ ਨਹੀਂ ਸੀ ਮੰਗਣੀ ਸੋ ਇਹ ਗੱਲ ਗੱਲ ਅਸੀਂ ਨਾ ਜਾਈਏ ਉਹਨਾਂ ਨੇ ਉਹਨਾਂ ਨੇ ਕਾਂਗਰਸੀ ਨੂੰ ਨਹੀਂ ਦਿੱਤਾ ਜਾ ਸਕਦਾ ਜੀ ਜਿੰਨੀ ਦੇਰ ਤੱਕ 84 ਦਾ ਕੋ ਮਸਲਾ ਹਾਲੀ ਤੁਸੀਂ ਤੁਸੀਂ ਦੇਖੋ 1 ਮਿੰਟ ਆਪਣਾ ਇਤਿਹਾਸ ਅਸੀਂ ਥੋੜਾ ਜਿਹਾ ਆਪਣਾ ਇਤਿਹਾਸ ਵਾਚੀਏ ਕਿ ਦੀਵਾਨ ਕੌੜਾਮਲ ਜੀ ਦੀਵਾਨ ਟੋਡਰਮਲ ਜੀ ਉਹ ਮੁਗਲ ਸਾਮਰਾਜ ਦੇ ਦੀਵਾਨ ਹੁੰਦਿਆ ਹੋਇਆ ਉਹਨਾਂ ਨੇ ਕੀ ਵਾਸਤੇ ਹਾ ਦਾ ਨਾਰਾ ਮਾਰਿਆ ਹਾ ਦਾ ਨਾਰਾ ਗੁਰਦੁਆਰਾ ਵੀ ਬਣਿਆ ਸ਼ੇਰ ਮੁਹੰਮਦ ਖਾਨ ਦਾ ਮਲੇਰਕੋਟਲੇ ਤੁਸੀਂ ਵੇਖਦੇ ਹੋ ਉਹ ਵੀ ਉਸ ਵੇਲੇ ਦੀਵਾਨ ਸਨ ਔਰ ਉਹਨਾਂ ਨੇ ਉਸ ਚੀਜ਼ ਦੀ ਪਰਵਾਹ ਨਹੀਂ ਕੀਤੀ ਔਰ ਹਾਲਾਂਕਿ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਲ ਜਾ ਕੇ ਚਮਕੌਰ ਵਿੱਚ ਉਹਨਾਂ ਨੇ ਲੜਾਈ ਕੀਤੀ ਉਹਨਾਂ ਦਾ ਭਰਾ ਤੇ ਭਤੀਜਾ ਮਾਰਿਆ ਗਿਆ ਲੇਕਿਨ ਜਦੋਂ ਸਹਬਜ਼ਾਦਿਆਂ ਵਾਲਾ ਵਾਕਾ ਹੋਇਆ ਤਾਂ ਸ਼ੇਰ ਮੁਹੰਮਦ ਖਾਨ ਜੀ ਨੇ ਹਾ ਦਾ ਨਾਰਾ ਮਾਰਿਆ ਲੇਕਿਨ ਅਸੀਂ ਸਿੱਖਾਂ ਨੇ ਉਹਨਾਂ ਨੂੰ ਸਤਕਾਰਤ ਹਸਤੀ ਬਣਾਤਾ ਉੱਥੇ ਗੁਰਦੁਆਰਾ ਸਾਹਿਬ ਬਣਿਆ ਸਾਰੇ ਅਸੀਂ ਉੱਥੇ ਨਤਮਸਤਕ ਹੁੰਨੇ ਸੋ ਦਵਾਨ ਕੌੜਾਵਾਲ ਨੇ ਜੀ ਜੀ ਆਸ ਤੁਮ ਜੋ ਅਧਿਆਸ ਛੱਡਣਾ ਪੈਂਦਾ ਜਦੋਂ ਅਮਰ ਸੰਚਾਰ ਹੁੰਦਾ 1699 ਚ ਗੋਮ ਸਿੰਘ ਪਾਸ਼ਾ ਨੇ ਜਦੋਂ ਮੁਗਲ ਦੇ ਜਸੂਸ ਅਸੀਂ ਉਹਨੇ ਵੀ ਕਹਿਤਾ ਸੀ ਕਿ ਮੇਰਾ ਆਖਰੀ ਜਸੂਸੀਆ ਤੇਰੇ ਲਈ ਹੁਣ ਮੈਂ ਅਮਰਤ ਪਾਨ ਕਰਨ ਲੱਗਾ ਹਾਂ ਫਿਰ ਗੋਮ ਸਿੰਘ ਪਾਸ਼ਾ ਨੇ ਉਹਦਾ ਨਾਮ ਹੀ ਅਜਮੇਰ ਸਿੰਘ ਰੱਖ ਦਿੱਤਾ ਸੀ ਛੱਡਣਾ ਪੈਂਦਾ ਕੀ ਕਾਂਗਰਸ ਦਾ ਹੋਂਦ ਛੱਡਣਗੇ ਉਹ ਕਾਂਗਰਸ ਦੀ ਮੈਂਬਰਸ਼ਿਪ ਛੱਡਣਗੇ ਕਾਂਗਰਸ ਤੋਂ ਇਤਿਹਾਸ ਦੇਣਗੇ ਤਾਂ ਫੇਰ ਇੱਥੇ ਆਇਆ ਜਾ ਸਕਦਾ ਉਹ ਪ੍ਰਮਾਨ ਨਹੀਂ ਹੈ ਜੀ ਦੇਖੋ ਜੀ ਅਸੀਂ ਬੇਨਤੀ ਪੱਤਰ ਦਿੱਤਾ ਜੈਹਦਰ ਸਾਹਿਬਾਨ ਨੂੰ ਇਹ ਉਹਨਾਂ ਦੀ ਮਰਜ਼ੀ ਹੈ ਸ਼੍ਰੋਮਣੀ ਕਮੇਟੀ ਦੀ ਮਰਜ਼ੀ ਹੈ ਉਹ ਦਿੰਦੇ ਨੇ ਲੇਕਿਨ ਅਸੀਂ ਸਿੱਖੀ ਦੇ ਨਾਤੇ ਜੋ ਉਹਨਾਂ ਨੇ ਦੇਸ਼ ਦੀ ਡਿੱਗੀ ਹੋਈ ਅਰਥਵਿਵਸਥਾ ਨੂੰ ਸੰਸਾਰ ਦੇ 5ਵੇਂ ਨੰਬਰ ਤੇ ਲਿਆ ਕੇ ਖੜਾ ਕਰ ਦਿੱਤਾ ਉਹਨਾਂ ਦੀਆਂ ਸੇਵਾਵਾਂ ਵੇਖੋ ਇਸ ਤਰ੍ਹਾਂ ਕੋਈ ਮਾਫੀ ਨਹੀਂ ਮੰਗਦਾ ਅੱਜ ਮੈਂ ਮੈਂ ਤੁਸੀਂ ਸਾਰੇ ਵੇਖਦੇ ਹੋ ਤੁਸੀਂ ਰਾਜਨੀਤੀ ਨੂੰ ਚੰਗੀ ਤਰ੍ਹਾਂ ਸਮਝਦੇ ਹੋ ਅੱਜ ਕਿਸੇ ਨੂੰ ਸੱਤਾਧਾਰੀ ਪਾਰਟੀ ਸਰਪੰਚੀ ਦੇ ਦਵੇ ਤੇ ਉਹ ਕਿਸੇ ਨੂੰ ਸੁਝਾਣਦਾ ਨਹੀਂ ਹੈਗਾ ਲੇਕਿਨ ਦੇਸ਼ ਦੇ ਸਰਵਚੌ ਅਹੁਦੇ ਦੇ ਉੱਤੇ ਪ੍ਰਧਾਨ ਮੰਤਰੀ ਬਣ ਕੇ ਉਹਨਾਂ ਨੇ ਬਹੁਤ ਕੰਮ ਕੀਤੇ ਨੇ ਦੇਸ਼ ਨੂੰ ਸਾਰੇ ਸੰਸਾਰ ਵਿੱਚ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਕਰਕੇ ਦੇਸ਼ ਦਾ ਨਾਮ ਉੱਚਾ ਆਇਆ ਫਿਰ ਸਾਡੇ ਪ੍ਰਧਾਨ ਸੈਨਾਪਤੀ ਜਨਰਲ ਜੇ ਜੇ ਸਿੰਘ ਜਨਰਲ ਵਿਕਰਮ ਸਿੰਘ ਚਰਨ ਸਿੰਘ ਜੀ ਟਵਾਲ ਸਿੱਖ ਹੁੰਦੇ ਡਿਪਟੀ ਸਪੀਕਰ ਹੈ ਲੋਕ ਸਭਾ ਦੇ ਵਿੱਚ ਮੌਨ ਟੈਕ ਸਿੰਘ ਜੀ ਆਲੂਵਾਲੀਆ ਸੋ ਇਸ ਕਰਕੇ ਉਹ ਸਵਰਨ ਕਾਲ ਸੀ ਉਹਨਾਂ ਦੇ ਪ੍ਰਧਾਨ ਮੰਤਰੀ ਬਣਨ ਕਰਕੇ ਤਾਂ ਹੋਰ ਵੀ ਸਿੱਖ ਸਿੱਖਾਂ ਨੇ ਉੱਚੀਆਂ ਪਦਵੀਆਂ ਤੇ ਬਰਾਜਮਣ ਹੋਏ ਡਾਕਟਰ ਬਨੋਰ ਸਿੰਘ ਜੀ ਗਿੱਲ ਸਾਹਿਬ ਦਾ ਇਲੈਕਸ਼ਨ ਕਮਿਸ਼ਨਰ ਉਹ ਉਹਨਾਂ ਨੂੰ ਖੇਡ ਮੰਤਰੀ ਬਣਾਇਆ ਗਿਆ ਸੋ ਇਸ ਕਰਕੇ ਇਸ ਤਰ੍ਹਾਂ ਸਿੱਖੀ ਤੋਂ ਅਸੀਂ ਕਿਸੇ ਨੂੰ ਖਾਰਜ ਨਹੀਂ ਕਰ ਸਕਦੇ ਨਾ ਉਹ ਖਾਰਜ ਹੁੰਦੇ ਨੇ ਭਾਵੇਂ ਕਿਸੇ ਵੀ ਪਾਰਟੀ ਚ ਹੋਵੇ ਸ੍ਰੀ ਅਕਾਲ ਤਖਤ ਸਾਹਿਬ ਬਹੁਤ ਉੱਚ ਹਸਤੀ ਹੈ ਸਤਿਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਅਕਾਲ ਤਖਤ ਬਣਾਇਆ ਹੋਇਆ ਹੈ ਔਰ ਰਾਜਨੀਤੀ ਤੋਂ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਦਾ ਕਿਸੇ ਵੀ ਪਾਰਟੀ ਦਾ ਨਮਾਇੰਦ ਜੋ ਦੇਸ਼ ਵਾਸਤੇ ਕੌਮ ਵਾਸਤੇ ਉਹ ਸਿੱਖ ਹੋਵੇ ਹਿੰਦੂ ਹੋਵੇ ਕੋਈ ਗੱਲ ਕਰੇ ਤੇ ਉਹਨੂੰ ਨਿਵਾਜਣਾ ਚਾਹੀਦਾ ਸਾਡੀ ਇਹ ਬੇਨਤੀ ਹੈ ਸਾਡੀ ਬੇਨਤੀ ਹੈ ਤੁਹਾਡੀ ਪ੍ਰਮਾਨ ਕਰਦੀਆਂ ਤੁਸੀਂ ਮੰਨਦੇ ਆ ਪਰ ਜੋ ਅਸ리에 ਅਕਾਲ ਤਖਤ ਦੇ ਸਹਿਦ ਦੀ ਪੰਥ ਪ੍ਰਮਾਣਿਤ ਮਰਿਆ ਤਾਂ ਉਹ ਨਾਮ ਤੋਂ ਦੇਖ ਜੀ ਮੈਂ ਮਰਿਆਦਾ ਵਿੱਚ ਆਪਣੀ ਮਰਿਆਦਾ ਤੁਸੀਂ ਸਿੰਘ ਜੀ ਮੈਂ ਮਰਿਆਦਾ ਵਿੱਚ ਕੋਈ ੜਿੱਕਾ ਨਹੀਂ ਬਣਦਾ ਅਸੀਂ ਸ੍ਰੀ ठाकुर ਦਲੀਪ ਸਿੰਘ ਦੇ ਆਦੇਸ਼ ਅਨੁਸਾਰ ਉਹਨਾਂ ਨੂੰ ਬੇਨਤੀ ਪੱਤਰ ਦੇਣ ਆਏ ਆ ਅੱਗੋਂ ਉਹਨਾਂ ਨੇ ਵਿਚਾਰ ਕਰਨੀ ਹੈ ਦੇਣਾ ਹੈ ਨਹੀਂ ਦੇਣਾ ਲੇਕਿਨ ਅਸੀਂ ਸਾਡੇ ਇੱਥੇ ਹੋਰ ਵੀ ਬਹੁਤ ਗੱਲਾਂ ਨੇ ਜਿਨ੍ਹਾਂ ਨੂੰ ਅਸੀਂ ਉਹਨਾਂ ਨੇ ਸੱਚਮੁੱਚ ਹਿਰਦੇਉ ਮਾਫੀ ਮੰਗੀ ਆ ਸਰਦਾਰ ਮਨਮੋਹਨ ਸਿੰਘ ਜੀਵਰਾ ਨੇ ਸੋ ਇਸ ਕਰਕੇ ਮੈਂ ਅਸੀਂ ਬੇਨਤੀ ਪੱਤਰ ਦਿੱਤਾ ਉਹ ਉਹਨਾਂ ਦੀ